ਦਰਮਿਆਨ ਮੁਕਾਬਲਾ ਹੈ। ਗੱਭਰੂ ਦਾ ਟੌਰ ਚੱਲਦਾ ਹੈ ਚਿੱਟੀ ਵਾਲੇ
ਡਾਲਰ ਦੇ ਮਾਨ ਸਨਮਾਨ ਤੇ ਸਿਟੀ
ਅੰਦਾਜ਼ ਹੈ ਜਦੋਂ ਤੁਰਦਾ ਹੈ, ਐਨ ਜਿਵੇਂ ਕਹਿੰਦੇ ਦੋ ਪੈਰ ਘੱਟ ਤੁਰਨ ਵਾਲੀ ਗੱਲ ਕਰਦਾ ਹੈ, ਫਿਰ ਇੱਕ ਵੱਖਰਾ ਜਿਹਾ ਨਖਰਾ, ਵੱਖਰਾ ਜਿਹਾ ਮਿਜਾਜ ਦੇਖਣ ਨੂੰ ਮਿਲਦਾ ਹੈ। ਪਰ ਜਦੋਂ ਟੱਕਰ ਦੁੱਗਾਂ ਵਾਲੇ ਖੁਸ਼ੀ ਨਾਲ ਪੈਂਦੀ ਹੈ, ਫਿਰ ਦੁਨੀਆ ਸਾਹ ਰੋਕ ਕੇ ਤੱਕਦੀ ਹੈ। ਆਹ ਦੁਨੀਆ ਸਾਹ ਰੋਕ ਕੇ ਤੱਕਦੀ ਹੈ। ਆ ਜੱਫਾ, ਆ ਟੱਕਰ ਸਾਹ ਰੋਕ ਕੇ ਤੱਕਣ ਵਾਲੀ ਹੈ। ਨਹੀਂ ਰੀਸਾਂ ਮਾਂ ਦੇ ਸ਼ੇਰ ਪੁੱਤ ਦੀਆਂ। ਬਾਈ ਤਾੜੀਆਂ ਮਾਰਦੇ ਭੂਰੀ ਦੇ ਲਈ।
ਵਾਲਾ ਭੂਰੀ।
ਲੋ ਭੂਰੀ ਕਹਿੰਦੇ ਅਗਲੀ ਕਬੱਡੀ ਪਾ ਰਿਹਾ। ਫਾਈਨਲ ਮੈਚ ਇਸ ਸਮੇਂ ਦੋ ਹਜ਼ਾਰ ਚੌਵੀ ਦੇ ਕਬੱਡੀ ਸੀਜ਼ਨ ਦਾ। ਆਹ ਦੇਖਿਓ ਵੀ ਇਸ ਸਮੇਂ ਪਈ ਹੋਈ ਕਬੱਡੀ ਤੇ ਫੇਰ ਅਗਲੇ ਸਾਲ ਰੌਣਕਾਂ ਲੱਗਣਗੀਆਂ ਤੇ ਬਿਹਤਰੀਨ ਪੁਆਇੰਟ ਜਿਹੜਾ।
ਜ਼ੋਰਦਾਰ ਕਬੱਡੀ ਖਿਡਾਰੀ ਹੈ, ਬੜਾ ਜਾਨਦਾਰ ਕਬੱਡੀ ਖਿਡਾਰੀ ਹੈ। ਆਵਾ ਕੌਣ ਜ਼ੋਰ ਹੈ ਜਵਾਨ ਵਿੱਚ ਬਈ, ਜੱਚਦਾ ਹੈ ਬੜਾ ਹੈ ਮੈਦਾਨ ਵਿੱਚ ਬਈ, ਜਿਵੇਂ ਨੱਚਦਾ ਹੈ ਮੋਰ ਕੋਈ ਕਲਹਿਰੀ ਵੱਟ ਦੇ, ਪਾਉਂਦਾ ਹੈ ਕਬੱਡੀ ਦੇਖੋ ਆ ਥਾਪੀ ਮਾਰ ਪੱਟ ਦੇ, ਪਾਉਂਦਾ ਹੈ ਕਬੱਡੀ ਦੇਖੋ ਥਾਪੀ ਮਾਰ ਪੱਟ ਦੇ। ਆ ਸੁਰਖਪੁਰੀਆ ਇਹ ਯਾਦਵਿੰਦਰ ਸਿੰਘ ਯਾਦਾ, ਦੁੱਲੇ ਵਰਗੇ, ਕੀਪੇ ਵਰਗੇ, ਮਿੰਦਰ ਵਰਗੇ, ਪੰਡਤ ਵਰਗੇ ਬੜੇ ਟੌਪ ਦੇ ਕਬੱਡੀ ਖਿਡਾਰੀ, ਸੰਦੀਪ ਵਰਗੇ, ਸਿਕੰਦਰ ਵਰਗੇ ਪੈਦਾ ਕੀਤੇ ਨੇ। ਲਓ ਕਬੱਡੀ ਪਾਉਣ ਦੇ ਵਾਸਤੇ ਭੂਰੀ ਮੈਦਾਨ ਦੇ ਵਿੱਚ ਵਾਧਾ ਹੋਇਆ ਖਿਡਾਰੀ। ਯਾਦ ਦੇ ਲਈ ਯੂਨਾਈਟਿਡ ਕਲੱਬ ਵੱਲੋਂ ਦੋ ਸੌ ਡਾਲਰ ਦੇ ਮਾਨ ਸਨਮਾਨ ਤੇ ਸਿਟੀ ਲਿੰਕ ਦੇ ਕਰਮ ਕਮਲ ਚੀਮਾ ਜੀ ਉਹਨਾਂ ਵੱਲੋਂ ਸੌ ਡਾਲਰ ਦੇ ਮਾਨ ਸਨਮਾਨ, ਨਾਲ ਗਿੱਲ ਟਰੱਕ ਟ੍ਰੇਲਰ ਰਿਪੇਅਰ ਦਾ ਬਹੁਤ ਵੱਡਾ ਸਹਿਯੋਗ। ਬਹੁਤ ਬਹੁਤ ਧੰਨਵਾਦ ਯਾਦੇ ਦੇ ਵਾਸਤੇ ਮਾਨ ਸਨਮਾਨ।
ਫਿਰ ਜਾ ਕੇ ਜਿਹੜਾ ਸਪੀਕਰਾਂ 'ਚ ਨਾਮ ਬੋਲਦਾ ਹੈ, ਫਿਰ ਜਾ ਕੇ ਜਿਹੜੀ ਗੱਲ ਹੁੰਦੀ ਹੈ, ਫਿਰ ਭੂਰੀ ਨੇ ਕਬੱਡੀ ਪਾ ਦਿੱਤੀ ਹੈ। ਪੈਂਦੀ ਹੈ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜਮਾਨਾ ਸਾਰਾ ਖੜ ਖੜ ਕੇ, ਦੁਨੀਆ ਖੜ ਖੜ ਕੇ, ਉਹ ਟਕੋ ਟਕੀ ਕੋਈ ਪੱਬਾ ਭਾਰ ਹੋਇਆ ਬੈਠਾ। ਉਹ ਕਬੱਡੀ ਦੇ ਪ੍ਰਿੰਸ ਦੇ ਨਾਲ ਟੱਕਰ ਹੋਈ ਹੈ ਪਰ ਗਰਦੀ ਦੋ ਸੌ ਡਾਲਰ ਭੂਰੀ ਲਈ ਯੂਨਾਈਟਿਡ ਬਰੈਂਪਟਨ।
ਐਨ ਬੇਰ ਬੇਰ ਪਾਉਂਦਾ ਕਬੱਡੀਆਂ। ਆਹ ਭੂਰੀ ਦੀ ਪਈ ਹੋ ਰੇਡ। ਹੁਣ ਦੁੱਗਾਂ ਵਾਲਾ ਨਾਲ ਚਿੱਟੀ ਵਾਲਾ ਵੀ ਅੱਜ ਕਹਿੰਦੇ ਸਿਰਾ ਕਰਾਇਆ ਮੁੰਡੇ ਨੇ। ਭੂਰੀ ਤੇ ਜੱਗੇ ਦੇ ਦਰਮਿਆਨ ਮੁਕਾਬਲਾ, ਗੱਭਰੂ ਦਾ ਟੌਰ ਚੱਲਦਾ ਹੈ, ਚਿੱਟੀ ਵਾਲੇ ਜੱਗੇ ਦਾ ਦੌਰ ਚੱਲਦਾ ਹੈ। ਛੰਨਾ ਵਾਲਾ ਭੂਰੀ ਦੋ ਸੌ ਡਾਲਰ।